ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਆਂਗਨਵਾੜੀ ਭਰਤੀ 2025 ਦੇ ਰਿਲੇਟਡ ਜੋ ਵੀ ਸੋਸ਼ਲ ਮੀਡੀਆ ਤੇ ਅਫਵਾਹਾਂ ਫੈਲੀਆਂ ਹੋਈਆਂ ਨੇ ਉਹਨਾਂ ਦੇ ਬਾਰੇ। ਜਿੱਦਾਂ ਕਈ ਸੋਸ਼ਲ ਮੀਡੀਆ ਤੇ ਕਹਿ ਰਹੇ ਨੇ ਕਿ ਭਰਤੀ ਸਟਾਰਟ ਹੋ ਚੁੱਕੀ ਆ, ਕਈ ਕਹਿ ਰਹੇ ਨੇ ਕਿ ਲਾਸਟ ਡੇਟ ਆ, ਜੋ ਲਾਸਟ ਮਿਤੀ ਆ ਇਹਦੀ, ਉਹ 22 ਸਤੰਬਰ ਆ। ਕੋਈ ਕਹਿ ਰਿਹਾ ਹੈ ਕਿ ਭਰਤੀ ਇਹ ਕੈਂਸਲ ਹੋ ਚੁੱਕੀ ਆ। ਇਹਨਾਂ ਸਾਰੇ ਸਵਾਲਾਂ ਦੇ ਜਵਾਬ ਜਿਹੜੇ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲਣਗੇ। ਤੇ ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਦੀਆਂ ਨਵੀਆਂ ਤੋਂ ਨਵੀਆਂ ਅਪਡੇਟਸ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਹਾਂਜੀ, ਤਾਂ ਜੇ ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਤੁਹਾਨੂੰ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਲਾਈਕ ਜ਼ਰੂਰ ਕਰ ਦਿਓ। ਹਾਂਜੀ, ਤਾਂ ਚਲੋ ਵੀਡੀਓ ਦੇ ਵਿੱਚ ਆਪਾਂ ਅੱਗੇ ਵਧਦੇ ਹਾਂ ਤੇ ਚੱਲਦੇ ਹਾਂ ਅੱਜ ਦੇ ਟੌਪਿਕ ਦੇ ਉੱਪਰ। ਆਂਗਨਵਾੜੀ ਭਰਤੀ 2025 ਦੇ ਰਿਲੇਟਡ ਕਈ ਸਵਾਲ ਖੜ੍ਹੇ ਹੁੰਦੇ ਨੇ, ਕਈ ਡਾਊਟਸ ਨੇ ਹਨਾ ਤੁਹਾਡੇ ਸਾਰਿਆਂ ਦੇ ਮਨ ਵਿੱਚ, ਤੇ ਕਈ ਅਫਵਾਹਾਂ ਵੀ ਫੈਲੀਆਂ ਹੋਈਆਂ ਨੇ। ਤੇ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਆਪਾਂ ਅਫਵਾਹਾਂ ਤੋਂ, ਠੀਕ ਹੈ। ਸੋਸ਼ਲ ਮੀਡੀਆ ਤੇ ਪਿੰਡਾਂ ਦੇ ਵਿੱਚ ਇਹ ਅਫਵਾਹ ਫੈਲੀ ਹੋਈ ਆ ਕਿ ਭਰਤੀ ਸ਼ੁਰੂ ਹੋ ਚੁੱਕੀ ਆ ਤੇ ਉਹਦੀ ਆਖਰੀ ਮਿਤੀ ਜੋ ਹੈ ਉਹ 22 ਸਤੰਬਰ 2025। ਇਹ ਗੱਲ ਬਿਲਕੁਲ ਹੀ ਝੂਠ ਸਾਬਿਤ ਹੁੰਦੀ ਹੈ, ਕਿਉਂਕਿ ਇਹਨਾਂ ਦੀ ਅਫੀਸ਼ੀਅਲ ਜੋ ਵੈਬਸਾਈਟ ਹੈ SSWCD, ਉਸ ਦੇ ਉੱਪਰ ਹਾਲੇ ਤੱਕ ਕੋਈ ਵੀ ਅਫੀਸ਼ੀਅਲ ਨੋਟੀਫਿਕੇਸ਼ਨ ਇਸ ਭਰਤੀ ਦੇ ਰਿਗਾਰਡਿੰਗ ਨਹੀਂ ਆਇਆ। ਇਹ ਅਫਵਾਹ 100% ਹੀ ਗਲਤ ਹੈ, ਠੀਕ ਹੈ। ਤੁਸੀਂ ਇਹਨਾਂ ਅਫਵਾਹਾਂ ਤੇ ਵਿਸ਼ਵਾਸ ਬਿਲਕੁਲ ਨਾ ਕਰੋ। ਤੇ ਹੁਣ ਆਪਾਂ ਚੱਲਦੇ ਹਾਂ। ਮੈਂ ਇਸ ਦੇ ਨਾਲ ਰਿਲੇਟਡ ਪਹਿਲਾਂ ਹੀ ਬਹੁਤ ਸਾਰੀਆਂ ਵੀਡੀਓਜ਼ ਜਿਹੜੀਆਂ ਬਣਾ ਕੇ ਆਪਣੇ ਚੈਨਲ ਉੱਪਰ ਅਪਲੋਡ ਕਰ ਚੁੱਕੀ ਹਾਂ। ਜੇ ਤੁਸੀਂ ਉਹ ਵੀਡੀਓਜ਼ ਨਹੀਂ ਦੇਖੀਆਂ ਤਾਂ ਜਾ ਕੇ ਜ਼ਰੂਰ ਦੇਖ ਸਕਦੇ ਹੋ। ਤੇ ਉਸ ਵੀਡੀਓ ਵਿੱਚ ਵੀ ਮੈਂ ਇਹੀ ਤੁਹਾਨੂੰ ਦੱਸਿਆ ਕਿ ਇਹਦਾ ਜਿਹੜਾ ਨੋਟੀਫਿਕੇਸ਼ਨ ਆ ਹਾਲੇ ਤੱਕ ਜਿਹੜਾ ਆਊਟ ਨਹੀਂ ਹੋਇਆ। ਜਦੋਂ ਵੀ ਇਸ ਦਾ ਨੋਟੀਫਿਕੇਸ਼ਨ ਆਊਟ ਹੋਏਗਾ ਤਾਂ ਤੁਹਾਨੂੰ ਮੇਰੇ ਚੈਨਲ ਉੱਪਰ ਸਭ ਤੋਂ ਪਹਿਲਾਂ ਜਿਹੜੀ ਇਸ ਦੀ ਜਾਣਕਾਰੀ ਮਿਲ ਜਾਏਗੀ। ਹਾਂਜੀ, ਤਾਂ ਇਹ ਮੇਰੇ ਕੋਲ ਪੁਰਾਣੀ ਵੀਡੀਓ ਬਣਾਈ ਸੀ, ਉਸ ਵਿੱਚ ਵੀ ਮੈਂ ਦੱਸਿਆ ਸੀ ਕਿ ਡਾਕਟਰ ਬਲਜੀਤ ਕੌਰ ਜੋ ਆਪਣੇ ਕੈਬਨਿਟ ਮੰਤਰੀ ਆ, ਉਹਨਾਂ ਨੇ 5000 ਤੋਂ ਵੱਧ ਅਸਾਮੀਆਂ ਜਿਹੜੀਆਂ 30 ਸਤੰਬਰ ਤੋਂ ਪਹਿਲਾਂ ਮੁਕੰਮਲ ਕਰਵਾਉਣੀਆਂ ਸੀ। ਉਸ ਦਾ ਨੋਟੀਫਿਕੇਸ਼ਨ ਇਹਨਾਂ ਨੇ, ਇਹ ਅਨਾਉਂਸਮੈਂਟ ਇਹਨਾਂ ਨੇ ਕੀਤੀ ਸੀ ਕਿ 30 ਸਤੰਬਰ ਤੋਂ ਪਹਿਲਾਂ ਪਹਿਲਾਂ ਇਹ ਭਰਤੀ ਜਿਹੜੀ ਕੰਪਲੀਟ ਹੋਏਗੀ, ਠੀਕ ਹੈ। ਤੇ ਪਰ ਹਾਲੇ ਤੱਕ ਇਹਦਾ ਕੋਈ ਵੀ ਨੋਟੀਫਿਕੇਸ਼ਨ ਆ ਜਿਹੜਾ ਉਹ ਹਾਲੇ ਤੱਕ ਨਹੀਂ ਆਇਆ, ਠੀਕ ਹੈ। ਤੇ ਹਾਂਜੀ, ਤਾਂ ਆਪਾਂ ਚੱਲਦੇ ਹਾਂ ਅੱਗੇ ਵੀਡੀਓ ਦੇ ਵਿੱਚ।
ਜੋ ਵੀ ਅਪਲਾਈ ਕਰਨ ਦੇ ਇੱਛੁਕ ਨੇ, ਉਹਨਾਂ ਦੇ ਸਵਾਲਾਂ ਦੇ ਵੱਲ ਆਪਾਂ ਚੱਲਦੇ ਹਾਂ। ਤੇ ਕਈਆਂ ਨੇ ਸਵਾਲ ਪੁੱਛੇ ਆ ਕਿ ਵੀ ਇਹ ਭਰਤੀ ਕਦੋਂ ਸ਼ੁਰੂ ਹੋਏਗੀ, ਠੀਕ ਹੈ। ਤਾਂ ਸਾਰਿਆਂ ਨੂੰ ਹੀ ਦੱਸ ਦਈਏ ਕਿ ਇਹ ਭਰਤੀ ਵੈਸੇ ਤਾਂ ਹੁਣ ਤੱਕ ਸ਼ੁਰੂ ਹੋ ਜਾਣੀ ਚਾਹੀਦੀ ਸੀ, ਤੇ ਪਰ ਹੜ੍ਹਾਂ ਦਾ ਕਰਕੇ ਪੰਜਾਬ ਦੇ ਵਿੱਚ ਜਿਹੜੀ ਸਿਚੁਏਸ਼ਨ ਆ, ਉਹ ਖਰਾਬ ਹੋ ਗਈ ਸੀ, ਠੀਕ ਹੈ, ਹੜ੍ਹਾਂ ਦਾ ਕਰਕੇ। ਤੇ ਜੋ ਇਹ ਭਰਤੀਆਂ ਨੇ, ਉਹ ਪੋਸਟਪੋਨ ਕਰ ਦਿੱਤੀਆਂ ਗਈਆਂ ਨੇ, ਕਿਉਂਕਿ ਪੰਜਾਬ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕੇ ਕਾਫੀ ਨੇ, ਠੀਕ ਹੈ। ਉੱਧਰ ਅੰਮ੍ਰਿਤਸਰ ਏਰੀਆ ਵੱਲ ਕਾਫੀ ਜ਼ਿਆਦਾ ਨੁਕਸਾਨ ਵੀ ਹੋਇਆ ਹੈ। ਤੇ ਜੇ ਡਿਪਾਰਟਮੈਂਟ ਭਰਤੀ ਸ਼ੁਰੂ ਕਰੇਗਾ, ਤਾਂ ਉਹ ਸਾਰੇ ਪੰਜਾਬ ਦੇ ਵਿੱਚ ਇੱਕ ਵਾਰ ਹੀ ਕਰੇਗਾ। ਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਵੀ ਕਈ ਕੈਂਡੀਡੇਟਸ ਇੱਦਾਂ ਦੇ ਨੇ ਜੋ ਇਸ ਭਰਤੀ ਲਈ ਅਪਲਾਈ ਕਰਨਾ ਚਾਹੁੰਦੇ ਨੇ, ਪਰ ਹਜੇ ਉਹ ਆਪਣੇ ਆਪ ਨੂੰ ਹੀ ਸੰਭਾਲ ਰਹੇ ਨੇ ਤੇ ਆਪਣੇ ਆਪ ਉੱਤੇ ਆਈ ਸਿਚੁਏਸ਼ਨ ਨਾਲ ਲੜ ਰਹੇ ਨੇ। ਤੇ ਜਦੋਂ ਤੱਕ ਉਹ ਉਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ 50% ਤੋਂ ਉੱਪਰ ਸਿਚੁਏਸ਼ਨ ਨੋਰਮਲ ਨਹੀਂ ਹੋ ਜਾਂਦੀ, ਤਾਂ ਉਦੋਂ ਤੱਕ ਇਹ ਭਰਤੀ ਸ਼ੁਰੂ ਨਹੀਂ ਹੋ ਸਕੇਗੀ, ਕਿਉਂਕਿ ਜੇ ਇਹ ਭਰਤੀ ਹੁਣ ਸ਼ੁਰੂ ਹੋ ਗਈ ਤਾਂ ਫਿਰ ਉਹ ਏਰੀਏ ਦੇ ਲੋਕ ਜਾਂ ਫਿਰ ਉਹ ਏਰੀਏ ਦੀਆਂ ਭੈਣਾਂ ਜਿਹੜੀਆਂ, ਉਹ ਅਪਲਾਈ ਕਰਨ ਵੱਲੋਂ ਵਾਂਝੀਆਂ ਰਹਿ ਜਾਣਗੀਆਂ। ਸੋ ਇਸ ਕਰਕੇ ਡਿਪਾਰਟਮੈਂਟ ਨੂੰ ਹਰ ਇੱਕ ਇਕੱਲੀ ਇਕੱਲੀ ਗੱਲ ਦਾ ਖਿਆਲ ਰੱਖਣਾ ਪੈਂਦਾ ਏ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਦੂਸਰੇ ਸਵਾਲ ਦੇ ਉੱਪਰ, ਠੀਕ ਹੈ। ਤੇ ਦੂਸਰਾ ਸਵਾਲ ਕਾਫੀ ਮੋਸਟਲੀ ਲੋਕਾਂ ਨੇ ਪੁੱਛਿਆ ਕਿ ਫਾਰਮ ਇਹ ਕਿੱਥੋਂ ਮਿਲਣਗੇ। ਇਹ ਭਰਤੀ, ਯਾਨੀ ਕਿ ਆਂਗਣਵਾੜੀ ਭਰਤੀ 2025 ਵਰਕਰ ਹੈਲਪਰ ਦੀ, ਇਸ ਦਾ ਜੋ ਫਾਰਮ ਹੈ, ਉਹ ਅਸੀਂ ਇੱਕ ਅਲੱਗ ਤੋਂ ਵੀਡੀਓ ਪੋਸਟ ਕਰਾਂਗੇ, ਠੀਕ ਹੈ। ਉਸ ਦੇ ਡਿਸਕ੍ਰਿਪਸ਼ਨ ਦੇ ਵਿੱਚ ਉਸ ਫਾਰਮ ਦਾ ਲਿੰਕ ਆਪਾਂ ਪਾ ਦਿਆਂਗੇ, ਤੁਸੀਂ ਉੱਥੋਂ ਵੀ ਡਾਊਨਲੋਡ ਕਰ ਸਕਦੇ ਹੋ, ਠੀਕ ਹੈ, ਬਹੁਤ ਹੀ ਸੌਖੇ ਤਰੀਕੇ ਦੇ ਨਾਲ। ਤੇ ਜੇ ਤੁਸੀਂ ਆਪਣੇ ਬਿਹਾਫ ਤੇ ਡਾਊਨਲੋਡ ਕਰਨਾ ਹੈ ਤਾਂ ਤੁਸੀਂ SSWCD, ਠੀਕ ਹੈ, ਇਸ ਸਾਈਟ ਉੱਪਰ ਜਾ ਕੇ ਉਹ ਤੁਸੀਂ ਚੈੱਕ ਕਰ ਸਕਦੇ ਹੋ। ਉੱਥੇ ਨੋਟੀਫਿਕੇਸ਼ਨ ਆਏ ਆ ਜਦ, ਤੇ ਉਸ ਲਿੰਕ ਤੇ ਤੁਸੀਂ ਕਲਿੱਕ ਕਰਕੇ ਫਾਰਮ, ਐਪਲੀਕੇਸ਼ਨ ਫਾਰਮ ਉੱਥੋਂ ਵੀ ਤੁਸੀਂ ਡਾਊਨਲੋਡ ਕਰ ਸਕਦੇ ਹੋ। ਹਾਂਜੀ, ਤਾਂ ਚਲੋ ਆਪਾਂ ਚੱਲਦੇ ਹਾਂ ਆਂਗਣਵਾੜੀ ਭਰਤੀ 2025 ਦੀ ਕੁਝ ਖਾਸ ਜਾਣਕਾਰੀ ਵੱਲ। ਤੇ ਪਹਿਲੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ ਆਂਗਣਵਾੜੀ ਭਰਤੀ 2025 ਦੀ ਵਿੱਦਿਅਕ ਯੋਗਤਾ ਬਾਰੇ। ਵੈਸੇ ਤਾਂ ਮੈਂ ਇਸ ਟੌਪਿਕ ਉੱਪਰ ਪਹਿਲਾਂ ਵੀ ਦੋ ਤਿੰਨ ਵੀਡੀਓਜ਼ ਬਣਾ ਕੇ ਅਪਲੋਡ ਕਰ ਚੁੱਕੀ ਹਾਂ, ਠੀਕ ਹੈ, ਤੇ ਤੁਸੀਂ ਜਾ ਕੇ ਦੇਖ ਸਕਦੇ ਹੋ। ਯੋਗਤਾ ਯਾਨੀ ਕਿ ਤੁਹਾਡੀ ਕੁਆਲੀਫਿਕੇਸ਼ਨ, ਠੀਕ ਹੈ। ਪਹਿਲਾਂ ਆਪਾਂ ਗੱਲ ਕਰੀਏ ਹੈਲਪਰ ਦੀ। ਹੈਲਪਰ ਦੀ ਭਰਤੀ ਦੇ ਲਈ ਤੁਹਾਡੀ ਕੁਆਲੀਫਿਕੇਸ਼ਨ ਘੱਟੋ ਘੱਟ ਪਲੱਸ 2, ਮੈਕਸੀਮਮ ਗ੍ਰੈਜੂਏਸ਼ਨ ਜਾਂ ਪੋਸਟ ਗ੍ਰੈਜੂਏਸ਼ਨ ਜੋ ਵੀ ਤੁਹਾਡੀ ਕੁਆਲੀਫਿਕੇਸ਼ਨ ਆ, ਠੀਕ ਆ, ਇਹ ਹੋਣੀ ਚਾਹੀਦੀ ਆ। ਮਤਲਬ ਕਿ ਮਿਨੀਮਮ ਉਹ ਪਲੱਸ 2 ਹੋਣੀ ਚਾਹੀਦੀ ਆ, ਪਲੱਸ 2 ਜ਼ਰੂਰੀ ਹੋਣੀ ਚਾਹੀਦੀ ਆ, ਠੀਕ ਹੈ। ਅਗਰ ਤੁਹਾਡੀ ਇਕੱਲੀ ਪਲੱਸ 2 ਕੀਤੀ ਹੋਈ ਆ, ਕੋਈ ਅੱਗੇ ਪੜ੍ਹਾਈ ਨਹੀਂ ਕੀਤੀ, ਤਾਂ ਤੁਸੀਂ ਹੈਲਪਰ ਦੇ ਲਈ ਅਪਲਾਈ ਕਰ ਸਕਦੇ ਹੋ, ਠੀਕ ਹੈ। ਉਸ ਦੀ ਡਿਟੇਲ ਤੁਹਾਨੂੰ ਦੂਸਰੀ ਵੀਡੀਓ ਵਿੱਚ ਵੀ ਮੈਂ ਦਿਖਾਈ ਹੈ, ਤਾਂ ਤੁਸੀਂ ਉਹ ਜਾ ਕੇ ਦੇਖ ਸਕਦੇ ਹੋ। ਮੈਂ ਡਿਸਕ੍ਰਿਪਸ਼ਨ ਵਿੱਚ ਵੀ ਇਸ ਦੇ ਲਿੰਕ ਦੇ ਦਿੰਦੀ ਹਾਂ ਤੇ ਤੁਸੀਂ ਉੱਥੋਂ ਜਾ ਕੇ ਚੈੱਕ ਕਰ ਸਕਦੇ ਹੋ, ਠੀਕ ਹੈ। ਤੁਸੀਂ ਵਰਕਰ ਦੇ ਲਈ ਅਪਲਾਈ ਨਹੀਂ ਕਰ ਸਕਦੇ, ਠੀਕ ਹੈ। ਤੇ ਪਹਿਲਾਂ ਰੂਲਸ ਸੀਗੇ ਜਿਹੜੇ ਕਿ ਪਲੱਸ 2 ਪਾਸ ਵਰਕਰ ਦੇ ਲਈ ਅਪਲਾਈ ਕਰ ਸਕਦੇ ਸੀ। ਹੁਣ ਰੂਲਸ ਚੇਂਜ ਹੋ ਗਏ, ਠੀਕ ਹੈ, ਤੇ ਪਲੱਸ 2 ਮਿਨੀਮਮ ਰੱਖ ਦਿੱਤੀ ਗਈ ਹੈ ਹੈਲਪਰ ਦੀ ਪੋਸਟ ਦੇ ਲਈ, ਠੀਕ ਹੈ। ਤੇ ਅੱਗੇ ਗੱਲ ਆਪਾਂ ਕਰਦੇ ਹਾਂ ਵਰਕਰ ਦੀ ਪੋਸਟ ਬਾਰੇ। ਤੇ ਵਰਕਰ ਦੀ ਪੋਸਟ ਦੇ ਲਈ ਵਿੱਦਿਅਕ ਯੋਗਤਾ ਘੱਟੋ ਘੱਟ ਗ੍ਰੈਜੂਏਸ਼ਨ ਕਰ ਦਿੱਤੀ ਗਈ ਹੈ, ਠੀਕ ਹੈ, 2025 ਦੇ ਵਿੱਚ, 2025 ਦੇ ਵਿੱਚ, ਠੀਕ ਹੈ। ਪਹਿਲਾਂ ਜੋ ਪਲੱਸ 2 ਪਾਸ ਭੈਣਾਂ ਅਪਲਾਈ ਕਰ ਸਕਦੀਆਂ ਸੀ, ਪਰ ਹੁਣ ਜੋ ਹੈ 2025 ਦੇ ਮੁਤਾਬਕ ਘੱਟੋ ਘੱਟ ਤੁਹਾਡੀ ਗ੍ਰੈਜੂਏਸ਼ਨ ਕੀਤੀ ਹੋਣੀ ਚਾਹੀਦੀ ਹੈ, ਘੱਟੋ ਘੱਟ ਤੁਸੀਂ ਗ੍ਰੈਜੂਏਟ ਹੋਣੇ ਚਾਹੀਦੇ ਆ। ਤੇ ਮੈਕਸੀਮਮ ਤੁਹਾਡੀ ਜਿੰਨੀ ਮਰਜ਼ੀ ਪੜ੍ਹਾਈ ਕੀਤੀ ਹੋਵੇ, ਠੀਕ ਹੈ, ਤੇ ਪਰ ਘੱਟੋ ਘੱਟ ਤੁਹਾਡਾ ਗ੍ਰੈਜੂਏਸ਼ਨ ਜਿਹੜੀ ਤੁਹਾਡੀ ਕੀਤੀ ਹੋਣੀ ਚਾਹੀਦੀ ਆ। ਜੇ ਤੁਸੀਂ ਘੱਟੋ ਘੱਟ ਗ੍ਰੈਜੂਏਟ ਹੋ ਤਾਂ ਤੁਸੀਂ ਫਿਰ ਹੀ ਵਰਕਰ ਦੀ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ। ਤੇ ਇਸ ਤੋਂ ਇਲਾਵਾ ਜਿਹੜੀ ਤੁਹਾਡੀ ਹੋਰ ਵੀ ਕੁਆਲੀਫਿਕੇਸ਼ਨ ਹੈਗੀ ਆ, ਤਾਂ ਉਸਦੇ ਜਿਹੜੇ ਤੁਹਾਡੇ ਸਰਟੀਫਿਕੇਟ ਆ, ਜੇਕਰ ਤੁਸੀਂ ਨਾਲ ਲਗਾਓਗੇ ਤਾਂ ਉਸਦੇ ਵੀ ਤੁਹਾਨੂੰ ਅਲੱਗ ਤੋਂ ਵਾਧੂ ਅੰਕ ਜਿਹੜੇ ਉਹ ਦਿੱਤੇ ਜਾਣਗੇ। ਤੇ ਅੱਗੇ ਆਪਾਂ ਗੱਲ ਕਰਦੇ ਹਾਂ ਉਮਰ ਸੰਬੰਧੀ ਸ਼ਰਤਾਂ, ਠੀਕ ਹੈ। ਤੇ ਆਂਗਣਵਾੜੀ ਵਰਕਰ ਦੀ ਭਰਤੀ ਦੇ ਲਈ ਜਨਰਲ ਲਈ ਘੱਟੋ ਘੱਟ 21 ਸਾਲ ਉਮਰ ਹੋਵੇਗੀ ਤੇ ਵੱਧ ਤੋਂ ਵੱਧ 37 ਸਾਲ ਉਮਰ ਹੋਵੇਗੀ, ਠੀਕ ਹੈ। ਤੇ ਜਨਰਲ ਕੈਟਾਗਰੀ ਵਾਲੀਆਂ ਭੈਣਾਂ ਦੇ ਲਈ ਆਂਗਣਵਾੜੀ ਹੈਲਪਰ ਦੀ ਭਰਤੀ ਦੇ ਲਈ ਉਮਰ 18 ਸਾਲ ਤੇ ਵੱਧ ਤੋਂ ਵੱਧ ਉਮਰ 37 ਸਾਲ ਹੋਵੇਗੀ, ਠੀਕ ਹੈ। ਤੇ ਇਹ ਉਮਰ ਜਨਰਲ ਕੈਟਾਗਰੀ ਵਾਸਤੇ ਆ, ਠੀਕ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਅਨੁਸੂਚਿਤ ਜਾਤੀ, ਠੀਕ ਹੈ, ਯਾਨੀ ਕਿ ਐਸਸੀ ਤੇ ਬੀਸੀ ਦੇ ਲਈ ਉਮਰ ਹੱਦ ਕੀ ਹੋਏਗੀ, ਠੀਕ ਹੈ। ਐਸਸੀ ਤੇ ਬੀਸੀ ਕੈਟਾਗਰੀ ਵਾਲਿਆਂ ਲਈ ਆਂਗਣਵਾੜੀ ਵਰਕਰ ਦੀ ਭਰਤੀ ਦੇ ਲਈ ਘੱਟੋ ਘੱਟ ਉਮਰ 21 ਸਾਲ ਹੋਏਗੀ ਤੇ ਵੱਧ ਤੋਂ ਵੱਧ ਉਮਰ 42 ਸਾਲ ਹੋਏਗੀ, ਠੀਕ ਹੈ। ਤੇ ਇਸ ਦੇ ਨਾਲ ਹੀ ਆਂਗਣਵਾੜੀ ਹੈਲਪਰ ਦੀ ਭਰਤੀ ਦੇ ਲਈ ਉਮਰ 18 ਸਾਲ ਹੋਏਗੀ ਤੇ ਵੱਧ ਤੋਂ ਵੱਧ ਉਮਰ 42 ਸਾਲ ਹੋਏਗੀ, ਠੀਕ ਹੈ। ਤਾਂ ਇਹ ਸੀ ਐਸਸੀ ਤੇ ਬੀਸੀ ਕੈਟਾਗਰੀ ਦੇ ਲਈ, ਠੀਕ ਹੈ। ਅੱਗੇ ਆਪਾਂ ਗੱਲ ਕਰਦੇ ਹਾਂ ਹੈਂਡੀਕੈਪਡ ਪਰਸਨਸ ਦੇ ਲਈ, ਠੀਕ ਹੈ ਦੋਸਤੋ। ਦਿਵਿਆਂਗਜਨਕ ਯਾਨੀ ਕਿ ਹੈਂਡੀਕੈਪਡ ਪਰਸਨਸ ਦੇ ਲਈ ਆਂਗਣਵਾੜੀ ਵਰਕਰ ਦੀ ਭਰਤੀ ਦੇ ਲਈ ਉਮਰ ਘੱਟ ਤੋਂ ਘੱਟ 21 ਸਾਲ ਤੇ ਵੱਧ ਤੋਂ ਵੱਧ 47 ਸਾਲ, ਠੀਕ ਹੈ। ਤੇ ਆਂਗਣਵਾੜੀ ਹੈਲਪਰ ਦੇ ਲਈ ਘੱਟ ਤੋਂ ਘੱਟ 18 ਤੇ ਵੱਧ ਤੋਂ ਵੱਧ 47 ਸਾਲ ਹੋਵੇਗੀ। ਤੇ ਇਸ ਦਾ ਲਾਭ ਲੈਣ ਲਈ ਸਰਕਾਰ ਵੱਲੋਂ ਜਾਰੀ ਹੋਇਆ UDID card ਜਿਹੜਾ ਪੇਸ਼ ਕਰਨਾ ਜ਼ਰੂਰੀ ਹੋਏਗਾ।
ਤੇ ਅੱਗੇ ਗੱਲ ਕਰਦੇ ਹਾਂ ਵਿਧਵਾ ਤੇ ਤਲਾਕਸ਼ੁਦਾ ਦੇ ਉਮੀਦਵਾਰਾਂ ਦੇ ਲਈ। ਆਂਗਣਵਾੜੀ ਵਰਕਰ ਦੀ ਭਰਤੀ ਦੇ ਲਈ ਘੱਟੋ ਘੱਟ ਉਮਰ 21 ਸਾਲ ਹੋਵੇਗੀ ਤੇ ਵੱਧ ਤੋਂ ਵੱਧ ਉਮਰ 47 ਸਾਲ ਹੋਵੇਗੀ, ਠੀਕ ਹੈ। ਤੇ ਆਂਗਣਵਾੜੀ ਹੈਲਪਰ ਦੇ ਲਈ ਉਮਰ ਘੱਟੋ ਘੱਟ 18 ਸਾਲ ਹੋਵੇਗੀ ਤੇ ਵੱਧ ਤੋਂ ਵੱਧ 47 ਸਾਲ ਹੋਵੇਗੀ। ਤੇ ਉਮਰ ਸੰਬੰਧੀ ਕੋਈ ਵੀ ਅਸਪਸ਼ਟਤਾ ਹੋਣ ਤੇ, ਜਾਣੀ ਕਿ ਕੋਈ ਵੀ ਡਾਊਟ ਹੋਣ ਤੇ, ਜਨਰਲ ਸਰਟੀਫਿਕੇਟ ਦੇ ਉੱਪਰ ਜੋ ਦਰਜ ਮਿਤੀ ਹੈ ਉਹ ਮੰਨਣਯੋਗ ਹੋਵੇਗੀ। ਤੇ ਅਜਿਹਾ ਨਾ ਹੋਣ ਤੇ ਜੇ ਤੁਹਾਡੇ ਕੋਲ ਜਨਮ ਸਰਟੀਫਿਕੇਟ ਨਹੀਂ ਹੋਏਗਾ ਤਾਂ ਜਾਂ ਜੋ ਤੁਹਾਡਾ 10th ਦਾ ਸਰਟੀਫਿਕੇਟ ਆ ਉਹ ਮੰਨਣਯੋਗ ਹੋਏਗਾ, ਠੀਕ ਹੈ। ਤੇ ਇਸ ਤੋਂ ਇਲਾਵਾ ਤੁਹਾਨੂੰ ਹੋਰ ਜ਼ਰੂਰੀ ਗੱਲ ਦੱਸ ਦਈਏ ਕਿ ਪਹਿਲਾਂ ਜੋ ਆਂਗਣਵਾੜੀ ਭਰਤੀ ਦੇ ਲਈ ਅਪਲਾਈ ਕਰਨ ਦੀ ਜੋ ਫੀਸ ਸੀਗੀ ਉਹ ਬਿਲਕੁਲ ਵੀ ਨਹੀਂ ਸੀ, ਕੋਈ ਵੀ ਫੀਸ ਨਹੀਂ ਆਉਂਦੀ ਸੀ। ਤੇ ਪਰ ਇਸ ਵਾਰ 2025 ਦੇ ਆਂਗਣਵਾੜੀ ਦੀ ਭਰਤੀ ਦੇ ਲਈ ਇਹਨਾਂ ਨੇ ਜੋ ਡਿਪਾਰਟਮੈਂਟ ਦੇ ਫੀਸ ਸਟਰਕਚਰ ਰੱਖ ਦਿੱਤਾ ਹੈ, ਜੋ ਆਂਗਣਵਾੜੀ ਭਰਤੀ ਦੇ ਲਈ ਫੀਸ ਸਟਰਕਚਰ ਹੋਏਗਾ। ਆਂਗਣਵਾੜੀ ਵਰਕਰ ਦੇ ਲਈ ਜੋ ਜਨਰਲ ਦੀ ਫੀਸ ਹੋਏਗੀ ਉਹ 500 ਹੋਏਗੀ, ਠੀਕ ਹੈ। ਜਨਰਲ ਕੈਟਾਗਰੀ ਲਈ ਆਂਗਣਵਾੜੀ ਹੈਲਪਰ ਦੀ ਜੋ ਫੀਸ ਆ ਉਹ ਹੋਏਗੀ 300, ਠੀਕ ਹੈ। ਤੇ ਯਾਨੀ ਕਿ SC ਤੇ BC category, ਤਲਾਕਸ਼ੁਦਾ ਔਰਤਾਂ, ਵਿਧਵਾ ਔਰਤਾਂ, ਠੀਕ ਹੈ, ਇਹਨਾਂ ਦੇ ਲਈ ਆਂਗਣਵਾੜੀ ਵਰਕਰਾਂ ਦੇ ਲਈ ਹੋਏਗੀ 250 ਰੁਪਈਆ ਤੇ ਆਂਗਣਵਾੜੀ ਹੈਲਪਰਾਂ ਦੇ ਲਈ ਹੋਏਗੀ 150 ਰੁਪਈਆ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੰਨੀ ਹੀ ਜਾਣਕਾਰੀ ਦੇਣੀ ਸੀ ਤੇ ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਤੁਹਾਨੂੰ ਸਪਸ਼ਟ ਹੋ ਗਈ ਹੋਏਗੀ, ਠੀਕ ਹੈ, ਤੇ ਇਸ ਦੀ ਉਮੀਦ ਕਰਦੇ ਹਾਂ। ਤੇ ਦਿੱਤੀ ਹੋਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਠੀਕ ਹੈ। ਹੋਰ ਵੀ ਤੁਸੀਂ ਬਹੁਤ ਸਾਰੇ ਮੈਨੂੰ ਕਮੈਂਟ ਕਰਕੇ ਪੁੱਛਦੇ ਹੋ ਤੇ ਮੈਂ ਉਹਨਾਂ ਦਾ ਜਵਾਬ ਜਿਹੜਾ ਤੁਹਾਨੂੰ ਸਮੇਂ ਸਿਰ ਪ੍ਰੋਵਾਈਡ ਕਰਦੀ ਹਾਂ, ਠੀਕ ਹੈ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਤੁਸੀਂ ਜ਼ਰੂਰ ਕਰ ਲਿਓ। ਹਾਂਜੀ, ਤਾਂ ਮਿਲਦੇ ਹਾਂ ਆਪਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ।